ਲਿਆਓ ਸੋਡਾ।
ਲੈ ਲੈ, ਐਮੂ ਤਾਂ ਬਦਲਿਆ ਪਿਆ ਸਾਰਾ ਹੀ।
ਸਾਡਾ ਐਮੂ ਆ ਗਿਆ, ਕਿੰਨਾ ਸੋਹਣਾ ਲੱਗਦਾ ਐਮੂ ਸਾਡਾ।
ਲੈ, ਐਮੂ ਨੂੰ ਤਾਂ ਹੇਅਰ ਬੈਂਡ ਦਿੱਤੀ ਆ।
ਕੀ ਹੇਅਰ ਬੈਂਡ ਲੈ ਕੇ ਪੈਂਡੂ? ਹੇਅਰ ਬੈਂਡ ਦਾ ਕਲਰ ਵੀ ਸੇਮ ਐਮੂ ਦੇ ਦਾ। ਕੀ ਖਾ ਕੇ ਆਇਆ ਸੀ? ਪੈਰ ਵੇਖ ਐਮੂ ਦੇ।
ਖੋਪਾ।
ਖੋਪਾ ਖਾਧਾ ਸੀ? ਚਲ ਖੋਪਾ ਤਾਂ ਖੁਸ਼ ਹੋ ਕੇ ਖਾ ਲੈਂਦਾ ਐਮੂ। ਹੋਰ ਕਿਤੇ? ਹਾਂ, ਕੰਬਣੀ ਬੰਨ ਲਈ ਐਮੂ ਨੇ। ਲੈ ਪਲੇਟ ਲੈ ਕੇ ਆ ਜਾਓ।
ਲਓ ਪੁੱਤ, ਲੈ ਜੀ ਘਰੇ।
ਚਲੋ ਜੀ, ਐਮੂ ਸੂਈਆਂ ਵੀ ਲੈ ਕੇ ਆਇਆ ਇੱਕ। ਇਹ ਆ ਜਾਓ, ਆ ਜਾਓ, ਚਲੋ ਚਲੋ ਘਰੇ ਚਲੋ, ਚਲੋ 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 ਜੀ, ਚਲੋ ਆਂਟੀ ਕੀ ਚਲੇ ਜਾਓ।
ਹੇਅਰ ਬੈਂਡ ਲਿਆ ਕੇ ਦਿੱਤਾ ਹੁਣ ਇੱਕ ਨੇ।
ਕੀ ਕੀ ਦਿੱਤਾ ਆਂਟੀ ਨੇ? ਦੋ ਆਂਟੀਆਂ ਸੀਗੀਆਂ ਉੱਥੇ, ਦੋਨਾਂ ਨੇ ਖਿਲਾਇਆ ਸੀ। ਕੀ ਖਾਧਾ? ਐਮੂ ਦਾ ਹੇਅਰ ਬੈਂਡ ਤਾਂ ਬਾਹਲਾ ਹੀ ਸੋਹਣਾ ਹੈਗਾ, ਦੇਖੀ ਕਲਰ ਵੀ ਸੇਮ ਹੀ ਹਨਾ ਟੌਪ ਨਾਲ ਦਾ।
ਮੈਚਿੰਗ ਮੈਚਿੰਗ।
ਹੁਣ ਕੀ ਖਾਏਗਾ? ਤਾਂ ਸੂਈਆਂ ਵੀ ਲੈ ਕੇ ਆਇਆ ਤੂੰ ਇੱਕ? ਹਾਂ, ਰੁਪਏ ਵੀ ਲੈ ਕੇ ਆਏਗਾ। ਓ ਗੁੱਗਲੇ, ਪੂਰੀ, ਪ੍ਰਸ਼ਾਦ, ਕੇਲਾ, ਚਨੇ ਖਾ ਲੈ ਮੂੰ, ਤੇਰਾ ਪ੍ਰਸ਼ਾਦ ਆ ਇਹ, ਖਾ ਲੈ।
ਕੀ ਕਸ ਕਰਦੇ ਨੇ ਨਾ।
ਖਾਣਾ ਨੀ।
ਕਿੰਨਾ ਉੱਥੇ ਖਾ ਕੇ ਆਇਆ ਕੁਛ? ਉੱਥੇ ਕੀ ਖਾਧਾ ਸੀ? ਹਾਂ,
ਉੱਥੇ ਨਾ ਮੇਰੇ ਖੀਰ ਖਾਧੀ ਸੀ ਇੱਕ।
ਅੱਛਾ।
ਰੋਟੀ ਖਾਧੀ ਤੇ ਸਾਰੀ ਖਾ ਲਈ, ਇੱਕ ਲਿੱਕੀ ਲਿੱਕੀ ਖਾਧੀ ਸੀ। ਉਹ ਨਹੀਂ ਖਾਂਦੀ, ਉਹ ਨਹੀਂ ਖਾਂਦੀ, ਇੱਕ ਹੀ ਖਾਧੀ।
ਖਾ ਲਿਆ ਦੀ ਕਰਤਾ।
ਤੇ ਜਿਹੜੀ ਦੂਜੀ ਆਂਟੀ ਕੇ ਘਰੇ ਗਏ ਸੀ, ਉਹਨਾਂ ਨੇ ਕੀ ਖਾਧਾ? ਆ ਪਲੇਟ ਵੀ ਤੇਰੀ ਹੈ, ਕਹਿੰਦਾ ਵਾਪਸ ਕਰਨੀ ਆ।
ਹੂੰ, ਨਹੀਂ ਨਹੀਂ, ਇਹਦੀ ਹੈ।
ਮੈਨੂੰ ਪਲੇਟ ਵੀ ਆ, ਮੈਂ ਤਾਂ ਸਮਾਨ ਹੀ ਬਾਹਰ ਲੈ ਕੇ ਆਇਆ। ਚਲੋ ਜੀ।